ਹੈਲੋ ਫਰੈਂਡਸ, ਅੱਜ ਤੁਹਾਨੂੰ ਦੱਸਾਂਗੇ ਆਪਾਂ ਸਲੀਵ ਦੀ ਪ੍ਰੋਪਰ ਕਟਿੰਗ। ਆ ਜੋ ਸ਼ਰਟ ਆ ਦੇਖੋ ਜੀ, ਆਪਣੇ ਸਟੂਡੈਂਟ ਨੇ, ਨਿਊ ਸਟੂਡੈਂਟ ਜਿਹਨੂੰ ਬਿਲਕੁਲ ਵੀ ਕੱਪੜੇ ਨਹੀਂ ਆਉਂਦੇ, ਉਹਨਾਂ ਨੇ ਤਿਆਰ ਕਰੀ ਹੈ ਸ਼ਰਟ। ਸੋ ਜਿਹੜੀ ਸਲੀਵ ਦੀ ਕਟਿੰਗ ਆ ਉਹਨਾਂ ਨੂੰ ਬਿਲਕੁਲ ਨਹੀਂ ਆਉਂਦੀ ਹੈਗੀ। ਦੱਸਦੇ ਆ ਤੁਹਾਨੂੰ ਸਲੀਵ ਕਟਿੰਗ ਦਾ ਢੰਗ, ਤੇ ਆਪਣੇ ਜੋ ਸਟੂਡੈਂਟ ਨੇ ਉਹ ਵੀ ਕੋਲ ਹੀ ਖੜੇ ਨੇ, ਉਹਨਾਂ ਨੂੰ ਦੱਸਦੇ ਆ ਜੀ ਵੀ ਸਲੀਵ ਕਿਸ ਢੰਗ ਨਾਲ ਕੱਟੀ ਜਾਂਦੀ ਆ। ਦੇਖੋ ਆ ਜੋ ਕੱਪੜਾ ਹੈ ਆਪਾਂ ਪਹਿਲਾਂ ਉਤਾਰ ਲਿਆ ਸੀਗਾ, ਹੁਣ ਇਸ ਢੰਗ ਨਾਲ ਇਹਨੂੰ ਡਬਲ ਫੋਲਡ ਕਰ ਲੈਣਾ ਹੈ। ਸਭ ਤੋਂ ਪਹਿਲਾਂ ਲੈਣੀ ਆ ਜੀ ਆਪਾਂ ਸਲੀਵ ਦੀ ਲੰਬਾਈ। ਸਲੀਵ ਦੀ ਲੰਬਾਈ ਹੈਗੀ ਜੀ 15 ਇੰਚ। ਆਪਾਂ 15.5 ਦੇ ਉੱਪਰ ਪਹਿਲਾ ਮਾਰਕ ਕਰਨਾ ਹੈ। ਦੇਖੋ ਅੱਧਾ ਇੰਚ ਜੋ ਆਪਾਂ ਐਕਸਟਰਾ ਲਿਆ ਉਹ ਸਲਾਈਆਂ 'ਚ ਆ ਜਾਊਗਾ। ਇਸ ਤੋਂ ਬਾਅਦ ਲੈਣੀ ਆ ਆਪਾਂ ਬਾਟਮ। ਬਾਟਮ ਹੈਗੀ ਹੈ ਜੀ ਉਹਨਾਂ ਦੀ 5 ਇੰਚ। 2 ਇੰਚ ਆਪਾਂ ਇਹਦੇ ਵਿੱਚ ਮਾਰਜਨ ਲੈਣਾ ਐਕਸਟਰਾ। ਹੁਣ ਆਪਾਂ ਉੱਪਰਲੀ ਸਾਈਡ ਆ ਜਾਂਗੇ ਜਿੱਥੇ ਆਪਾਂ ਕਾਟਾਂ ਪਾਉਣੀਆਂ ਨੇ। ਪਹਿਲਾ ਜੋ ਮਾਰਕ ਆ ਸਭ ਤੋਂ ਪਹਿਲਾਂ 3 ਇੰਚ ਤੇ ਕਰਨਾ ਹੈ। 1.5 ਇੰਚ ਦਾ ਮਾਰਕ ਇੱਕ ਆਪਾਂ ਇੱਥੇ ਕਰ ਲੈਣਾ ਹੈ। ਇਸ ਤੋਂ ਬਾਅਦ ਆਪਾਂ ਦੇਖਣਾ ਹੈ ਜੋ ਸ਼ਰਟ ਉਹਨਾਂ ਨੇ ਰੈਡੀ ਕਰੀ ਆ, ਆਪਾਂ ਇਸ ਢੰਗ ਨਾਲ ਹੀ ਸ਼ਰਟ ਨੂੰ ਦੇਖ ਲੈਣਾ ਹੈ। ਆਹ ਵਾਲੇ ਕਾਰਨਰ ਤੇ ਰੱਖ ਕੇ ਐਂਚੀ ਟੇਪ ਨਾਲ ਬਿਲਕੁਲ ਇਹਦੇ ਵਿੱਚ ਵਲ ਨਹੀਂ ਹੋਣਾ ਚਾਹੀਦਾ, ਪ੍ਰੋਪਰ ਆਪਾਂ ਇਸ ਢੰਗ ਨਾਲ ਦੇਖ ਲੈਣਾ ਹੈ। 9.75 ਇੰਚ, 9.75 ਇੰਚ ਜੀ ਇਹਦਾ ਨਾਪ ਆਉਂਦਾ ਹੈ। ਤਾਂ ਦੇਖੋ ਆਪਾਂ 9.75 ਦੇ ਉੱਪਰ ਹੀ ਇੱਥੇ ਆਪਾਂ ਇੱਕ ਮਾਰਕ ਕਰਾਂਗੇ। 9.75 ਇੰਚ ਤੇ ਆਹ ਮਾਰਕ ਕਰਕੇ ਆਹ ਵਾਲਾ ਜੋ ਨਿਸ਼ਾਨ ਆ ਇਹਦੇ ਨਾਲ ਇਹਨੂੰ ਰਲਾ ਲਾਂਗੇ। ਐਂਚੀ ਟੇਪ ਨੂੰ ਫੋਲਡ ਕਰਕੇ ਇੱਕ ਮਾਰਕ ਆਪਾਂ ਸੈਂਟਰ 'ਚ ਕਰ ਲੈਣਾ ਹੈ। ਪੌਣੇ ਇੰਚ ਦਾ ਮਾਰਕ ਆ ਜੋ ਇੱਧਰਲੀ ਸਾਈਡ ਕਰ ਲੈਣਾ ਹੈ। ਅੱਧੇ ਇੰਚ ਦਾ ਮਾਰਕ ਆ ਜੋ ਆਪਾਂ ਇੱਧਰਲੀ ਸਾਈਡ ਕਰ ਲੈਣਾ ਹੈ। ਸਭ ਤੋਂ ਪਹਿਲਾਂ ਆਏ ਜੋ ਆਪਣੀ ਜੀ ਬੈਕ ਕਾਟ ਆ ਸਲੀਵ ਦੀ, ਨਿਸ਼ਾਨ ਆ ਜੋ ਆਪਾਂ ਇੱਥੇ ਤੱਕ ਦੇਖੋ ਲਗਾਉਣਾ ਹੈ। ਸੀਜ਼ਰ ਨਾਲ ਜੋ ਐਕਸਟਰਾ ਕੱਪੜਾ ਉਹ ਆਪਾਂ ਇੱਥੋਂ ਕਟਿੰਗ ਕਰ ਦਾਂਗੇ। ਪਹਿਲਾ ਮਾਰਕ ਆਪਾਂ ਆਹ ਵਾਲਾ ਕਰ ਦੇਣਾ ਜਿਹਦੇ ਉੱਪਰ ਆਪਾਂ ਸਿਲਾਈ ਲਗਾਉਣੀ ਆ। ਦੂਜਾ ਮਾਰਕ ਆਪਾਂ ਆਹ ਵਾਲਾ ਕਰਨਾ ਹੈ ਜੋ ਆਪਣਾ ਐਕਸਟਰਾ ਮਾਰਜਨ ਆ, ਤੇ ਇੱਥੋਂ ਇਸ ਨੂੰ ਆਪਾਂ ਆਹ ਵਾਲੀ ਕਟਿੰਗ ਦੇਣੀ ਆ ਤਾਂ ਜੋ ਦੁਬਾਰਾ ਆਪਾਂ ਜਿੱਥੋਂ ਸਲੀਵ ਫੋਲਡ ਕਰਨੀ ਆ ਦੁਬਾਰਾ ਆਪਾਂ ਨੂੰ ਨਿਸ਼ਾਨ ਨਾ ਲਗਾਉਣੇ ਪੈਣ। ਪਹਿਲਾਂ ਆਪਾਂ ਬੈਕ ਕਾਟ ਦੀ ਕਟਿੰਗ ਕਰ ਲੈਂਦੇ ਆ, ਫਿਰ ਦੱਸਦੇ ਹਾਂ ਤੁਹਾਨੂੰ ਫਰੰਟ ਕਾਟ ਪਾਉਣਾ।
ਦੇਖੋ ਜੀ, ਸਿਰਫ ਆਪਾਂ ਸੀਜ਼ਰ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ, ਕੋਈ ਵੀ ਆਪਾਂ ਇੱਥੇ ਦੇਖੋ ਕੋਈ ਕੈਂਚੀ ਨਹੀਂ ਚਲਾਉਣੀ ਹੈਗੀ। ਜੋ ਐਕਸਟਰਾ ਕੱਪੜਾ ਘੱਟ ਵੱਧ ਆ, ਉਹਦੀ ਵੀ ਆਪਾਂ ਕਟਿੰਗ ਕਰ ਦੇਣੀ ਆ। ਇੱਥੇ ਆਪਾਂ ਇੱਕ ਕੱਟ ਜ਼ਰੂਰ ਲਗਾ ਦੇਣਾ ਹੈ। ਇਹ ਕੱਟ ਆ ਜੋ ਆਪਣੇ ਦੇਖੋ ਜੀ ਤੀਰੇ ਨਾਲ ਅਟੈਚ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਆਪਾਂ ਸਲੀਵ ਇਸ ਤਰ੍ਹਾਂ ਖੋਲ ਲੈਣੀਆਂ ਨੇ। ਸਿੱਧੇ ਦੇ ਨਾਲ ਸਿੱਧੀ ਸਲੀਵ ਜੋ ਦੇਖੋ ਜੀ ਜੋੜ ਕੇ ਰੱਖਣੀ ਆ, ਨਹੀਂ ਤਾਂ ਫਿਰ ਆਪਣੀਆਂ ਕਾਟਾਂ ਉਲਟ ਹੋ ਜਾਣਗੀਆਂ। ਸਿੱਧੇ ਨਾਲ ਸਿੱਧੀ ਸਲੀਵ ਜੋੜ ਕੇ ਆ ਜੋ ਆਪਾਂ ਮਾਰਕ ਕਰਿਆ ਸੀਗਾ, ਦੇਖੋ ਇਸ ਢੰਗ ਨਾਲ ਇੱਥੇ ਲੈ ਜਾਣਾ ਹੈ। ਆਹ ਵਾਲੀ ਆਪਣੀ ਫਰੰਟ ਕਾਟ। ਹਾਂਜੀ, ਸਲੀਵ ਦੀ ਜੋ ਕਟਿੰਗ ਆ ਹੋ ਗਈ ਆ। ਦੇਖੋ, ਜਦੋਂ ਆਪਾਂ ਸਲੀਵ ਅਟੈਚ ਕਰਨੀ ਆ, ਹੁਣ ਦੁਬਾਰਾ ਆਪਾਂ ਨੂੰ ਮਿਣਨ ਦੀ ਲੋੜ ਨਹੀਂ ਹੈਗੀ। ਆਪਾਂ ਇਸ ਨਿਸ਼ਾਨ ਤੋਂ ਹੀ ਦੇਖੋ ਜੀ ਹੁਣ ਸਿਲਾਈ ਲਗਾ ਲਾਂਗੇ। ਪਹਿਲਾਂ ਆਹ ਵਾਲੀ ਲੇਡ ਫੋਲਡ ਕਰ ਲਾਂਗੇ, ਉਹ ਤੋਂ ਬਾਅਦ ਸਲੀਵ ਅਟੈਚ ਕਰਕੇ ਦੇਖਿਓ, ਬਿਲਕੁਲ ਵੀ ਫਰਕ ਨਹੀਂ ਪਊਗਾ। ਓਕੇ, thank you ਜੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.